ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵਾਲੀ ਜਿਹੜੀ ਅਪਡੇਟ ਤੁਹਾਡੇ ਲਈ ਲੈ ਕੇ ਆਏ ਆ, ਉਹ ਹੈਗੀ ਜੀ 6635, 2364 ਅਤੇ 5994 ਕੈਂਡੀਡੇਟਸ ਲਈ, ਠੀਕ ਹੈ ਜੀ। ਜਿਹੜੇ ਖਾਸ ਕਰ ਪ੍ਰਾਇਮਰੀ ਟੀਚਰ ਨੇ, ਉਹਨਾਂ ਦੇ ਲਈ ਇੱਕ ਵੱਡੀ ਖਾਸ ਖਬਰ ਹੈ ਤੇ ਕਿਤੇ ਨਾ ਕਿਤੇ ਇਹ ਦੁੱਖ ਵਾਲੀ ਗੱਲ ਹੈ, ਠੀਕ ਹੈ ਜੀ। ਤੁਹਾਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਜਿਹੜਾ ਵਿਭਾਗ ਵੱਲੋਂ ਕੁਝ ਨਵੀਂ ਸੋਧ ਕੀਤੀ ਗਈ ਹੈ ਭਰਤੀ ਦੇ ਵਿੱਚ ਤੇ ਜਿਹੜਾ ਉਹਦੇ ਪੇ ਸਕੇਲ ਦੇ ਵਿੱਚ ਵੀ ਥੋੜ੍ਹਾ ਜਿਹਾ ਹੇਰ-ਫੇਰ ਕੀਤਾ ਗਿਆ। ਸੋ ਕੀ ਹੈ ਸਾਰੀ ਜਾਣਕਾਰੀ, ਕਿਰਪਾ ਕਰਕੇ ਸ਼ੁਰੂ ਤੋਂ ਐਂਡ ਤੱਕ ਬਣੇ ਰਹੋ। ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਇਹ ਵੀਡੀਓ ਉਹਨਾਂ ਸਾਰੇ ਸਾਥੀ ਮਿੱਤਰਾਂ ਨਾਲ ਸਾਂਝੀ ਕਰਨ ਵਾਲੀ ਹੈ ਜਿਹੜੇ ETT ਅਧਿਆਪਕ ਨੇ, ਠੀਕ ਹੈ ਜੀ। ਕਿਉਂਕਿ ਅੱਜ ਹੀ ਜਿਹੜਾ ਮਤਲਬ ਪੱਤਰ ਜਾਰੀ ਹੋਇਆ ਵਿਭਾਗ ਵੱਲੋਂ ਐਲੀਮੈਂਟਰੀ ਟੀਚਰ ਵਾਸਤੇ, ਜਿਹੜਾ ਕਿ ਕਿਤੇ ਨਾ ਕਿਤੇ ਨਿਰਾਸ਼ਾਜਨਕ ਹੈ, ਠੀਕ ਹੈ ਜੀ। ਸੋ ਕੀ ਹੈ ਸਾਰੀ ਜਾਣਕਾਰੀ, ਤੁਹਾਨੂੰ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਬਣੇ ਰਹੋ ਨਾਲ। ਪੰਜਾਬ ਗਵਰਨਮੈਂਟ ਜਿਹੜੇ ਆਪਾਂ ਪਹਿਲਾਂ ਪੰਜਾਬੀ ਚ ਪੜ੍ਹ ਲੈਂਦੇ ਹਾਂ। ਪੰਜਾਬ ਸਰਕਾਰ ਵੱਲੋਂ ਐਲੀਮੈਂਟਰੀ ਟੀਚਰ ਭਰਤੀ ਲਈ ਨਵੇਂ ਨਿਯਮ ਦੀ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ। ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। Punjab Government Amendment Service Rules Elementary Education Teachers। ਤਾਂ 6 ਮਾਰਚ ਦੀ ਜਿਹੜੀ ਇਹ ਨਿਊਜ਼ ਸਾਹਮਣੇ ਆ ਰਹੀ ਹੈ। Punjab State Elementary Education Group C Service Rules 2018 ਅਤੇ Punjab State Elementary Education Teaching Cadre Border Area Group C Service Rules 2018। So elementary teachers ਜਿਹੜੀ ਸਰਵਿਸ ਦੇ ਅਕੋਰਡਿੰਗ 2018 ਦੇ ਰੂਲ ਦੇ ਅਕੋਰਡਿੰਗ ਇਹਦੇ ਵਿੱਚ ਚੇਂਜ ਕੀਤੇ ਗਏ ਆ। The changes were officially notified in the Punjab Government Gazettes on March 6 2025। ਤਾਂ 2018 ਦੇ ਜਿਹੜੇ ਹੈਗੇ ਰੂਲ ਦੇ ਅਕੋਰਡਿੰਗ 6 ਮਾਰਚ 2025 ਨੂੰ ਇਹਦੇ ਰੂਲ ਦੇ ਵਿੱਚ ਚੇਂਜ ਕੀਤਾ ਗਿਆ। ਕਿਹੜੇ ਕਿਹੜੇ ਰੂਲ ਚੇਂਜ ਹੋਏ ਆ ਜੀ? ਕੀ ਹਾਈਲਾਈਟਸ ਆਫ the ਗੇਜਟਸ ਜਿਹੜੇ ਹੈਗੇ, Amendment to the Teaching Cadre Group C ਵਾਸਤੇ। ਐਜ਼ ਪਰ ਨੋਟੀਫਿਕੇਸ਼ਨ ਆ ਦਿੱਤਾ ਹੋਇਆ, ਨੰਬਰ ਦਿੱਤਾ ਹੋਇਆ ਜੀ, ਠੀਕ ਹੈ, 2025 ਦਾ, Government has revised the eligibility criteria, ਠੀਕ ਆ। ਉਹਨਾਂ ਨੇ ਐਲੀਜੀਬਿਲਿਟੀ ਕ੍ਰਾਈਟੇਰੀਆ ਵੀ ਰਿਵਾਈਜ਼ ਕਰ ਦਿੱਤਾ ਹੈ। ਰਿਕਰੂਟਮੈਂਟ ਪ੍ਰੋਸੈਸ ਦੇ ਵਿੱਚ ਵੀ ਸੋਧ ਕੀਤੀ ਗਈ ਹੈ and service conditions for elementary education teachers in Punjab। Punjab ਦੇ ਜਿੰਨੇ ਵੀ ਟੀਚਰਸ ਨੇ, ਉਹਨਾਂ ਦਾ ਐਲੀਜੀਬਿਲਿਟੀ ਕ੍ਰਾਈਟੇਰੀਆ, ਰਿਕਰੂਟਮੈਂਟ ਪ੍ਰੋਸੈਸ ਅਤੇ ਜਿੰਨੀ ਵੀ ਸਰਵਿਸ, ਭਾਵ ਉਹਨਾਂ ਨੂੰ ਤਨਖਾਹ ਭੱਤੇ ਮਿਲਦੇ ਆ, ਉਹਨਾਂ ਦੇ ਵਿੱਚ ਵੀ ਚੇਂਜ ਕੀਤੀ ਗਈ ਹੈ। The changes aim to enhance the quality of education by ensuring better qualification and professional standards among teachers. ਇਹ ਹਾਲਾਂਕਿ ਇਹ ਕਹਿ ਰਹੇ ਆ, ਇਹਨਾਂ ਦੇ ਅਕੋਰਡਿੰਗ ਇਹ ਹੈ ਵੀ ਅਸੀਂ ਟੀਚਰਾਂ ਨੂੰ ਬਿਹਤਰ ਬਣਾਉਣ ਵਾਸਤੇ, ਉਹਨਾਂ ਦੀ ਟੀਚਿੰਗਸ ਨੂੰ ਬਿਹਤਰ ਬਣਾਉਣ ਵਾਸਤੇ ਇਹ ਸਰਵਿਸ ਜਿਹੜੇ ਰੂਲ ਚੇਂਜ ਕੀਤੇ ਗਏ, ਤੇ ਜਦ ਕਿ ਇਸ ਤਰ੍ਹਾਂ ਨਹੀਂ ਹੈ ਦੋਸਤੋ, ਠੀਕ ਹੈ। ਇਹ ਜਿਸ ਤਰ੍ਹਾਂ ਜਿਵੇਂ ਸਿੱਧਾ ਨਾ ਸਿੱਧਾ ਤੁਹਾਡੀ ਤਨਖਾਹ ਦੇ ਉੱਪਰ ਡਾਕਾ ਵੱਜ ਚੁੱਕਿਆ। ਆਪਾਂ ਤੁਹਾਨੂੰ ਮੈਂ ਅੱਗੇ ਜਾ ਕੇ ਸਾਂਝਾ ਕਰੂੰਗਾ ਕਿ ਕਿੰਨਾ ਕੁ ਜਿਹੜਾ ਹੈਗਾ ਘਾਟਾ ਤੁਹਾਨੂੰ ਉਹ ਝੱਲਣਾ ਪੈ ਸਕਦਾ, ਠੀਕ ਹੈ ਜੀ। ਕਿਉਂਕਿ ਜਿਹੜੀ ਇਹ ਭਰਤੀਆਂ ਨੇ, 2364 ਹੋਇਆ, 5994, ਸਾਰੀਆਂ ਜਿਹੜੀ ਬਾਰਡਰ ਏਰੀਆ ਦੀ ਭਰਤੀ ਹੈ। ਅੱਗੇ ਚੱਲ ਕੇ ਤੁਹਾਨੂੰ ਸਾਂਝਾ ਕਰਦੇ ਹਾਂ, ਇੱਕ ਵਾਰੀ ਆਪਾਂ ਤੁਹਾਨੂੰ ਪੜ੍ਹ ਕੇ ਸੁਣਾ ਦਈਏ। ਅਮੈਂਡਮੈਂਟ 2 ਦੇ ਵਿੱਚ ਕੀ ਹੈ? ਟੀਚਰ ਕੇਡਰ ਜਿਹੜਾ ਹੈਗਾ ਬਾਰਡਰ ਏਰੀਆ ਰੂਲਸ।
ਨੋਟੀਫਿਕੇਸ਼ਨ ਹੈ 2025 introduced modifications specially for the teachers appointed in border area। ਖਾਸ ਕਰਕੇ ਉਹਨਾਂ ਟੀਚਰਸ ਵਾਸਤੇ ਜਿਹੜੇ ਬਾਰਡਰ ਏਰੀਆ ਦੇ ਵਿੱਚ ਜਾਣਗੇ, ਕਿਉਂਕਿ ਆਪਾਂ ਨੂੰ ਪਤਾ ਵੀ 2364 ਭਰਤੀ ਵੀ ਜਿਹੜੀ ਹੈਗੀ ਬਾਰਡਰ ਏਰੀਆ ਤੇ 5994 ਵੀ ਜਿਹੜੀ ਹੈਗੀ ਉਹ 6 ਜ਼ਿਲ੍ਹਿਆਂ ਦੇ ਬਾਰਡਰ ਏਰੀਆ ਦੇ ਵਿੱਚ ਕੀਤੀ ਜਾਣੀ ਹੈ। ਜਿਹੜੇ 2364 ਸੀ, ਉਹ ਤਾਂ 17 ਜ਼ਿਲ੍ਹੇ ਜਿਹੜੇ ਹੈਗੇ ਆ, ਉਹ ਆਪਣੇ ਬਾਰਡਰ ਏਰੀਆ ਦੇ ਮੰਨੇ ਜਾਂਦੇ ਆ, ਠੀਕ ਹੈ ਜੀ, ਉਹਨਾਂ ਦੇ ਵਿੱਚ ਹੋਣੀ ਹੈ। ਤੇ ਜਿਹੜੇ 6 ਪਿੱਛੇ ਜੇ ਨੋਟੀਫਿਕੇਸ਼ਨ ਆਇਆ ਵੀ ਸੀ, ਤਾਂ ਸਟੇਸ਼ਨ ਚੁਆਇਸ ਵੀ ਕਰਾਈ ਗਈ ਹੈ 5994 ਤੋਂ, ਹਨਾ? ਤਾਂ ਉਹ 6 ਜ਼ਿਲ੍ਹੇ ਉਹਨਾਂ ਨੂੰ ਅਲੱਗ ਤੋਂ ਕੀ ਰੱਖੇ ਗਏ। ਤਾਂ ਇਹ ਟੋਟਲ ਜਿਹੜੀਆਂ 2364 ਤੇ 5994 ਭਰਤੀ ਹੈ, ਇਹ ਟੋਟਲ ਹੀ ਬਾਰਡਰ ਏਰੀਆ ਦੀ ਭਰਤੀ ਹੈ। The new rules provided specially provisionals and benefits to the teachers working in these challenging regions। ਖਾਸ ਕਰ ਜਿਹੜੇ ਬਾਰਡਰ ਏਰੀਆ ਦੇ ਖੇਤਰ ਦੇ ਵਿੱਚ ਇਹ ਕੰਮ ਕਰਨਗੇ, ਉਹਨਾਂ ਵਾਸਤੇ ਇਹ ਚੈਲੰਜਿੰਗ ਹੋ ਸਕਦੇ ਆ, ਕਿਉਂਕਿ ਆਬਵੀਅਸਲੀ ਇਹ ਦੋਸਤੋ ਚੇਂਜਿੰਗ ਹੋਣਗੇ, ਕਿਉਂਕਿ ਬਹੁਤ ਔਖਾ ਜਿਹੜਾ ਪ੍ਰੋਸੈਸ ਇਹਨਾਂ ਨੇ ਉਹ ਕਰ ਦਿੱਤਾ ਹੈ। The amendments are expected to improve recruitment and retentions of the teachers in the Punjab border districts। ਜਿਹੜੇ ਵੀ ਜਿੰਨੇ ਵੀ ਬਾਰਡਰ ਏਰੀਆ ਦੇ ਡਿਸਟ੍ਰਿਕਟਸ ਹੋਣਗੇ, ਜ਼ਿਲ੍ਹੇ ਹੋਣਗੇ, ਉਹਨਾਂ ਦੇ ਵਿੱਚ ਇਹਨਾਂ ਦੀ ਭਰਤੀ ਕੀਤੀ ਜਾਣੀ ਹੈ, ਤਾਂ ਉਹਨਾਂ ਨੂੰ ਇੰਪਰੂਵ ਕਰਨ ਦੇ ਲਈ ਹੈ। ਤਾਂ ਦੋਸਤੋ, ਜੇਕਰ ਆਪਾਂ ਗੱਲ ਕਰ ਲਈਏ ਤਾਂ ਸਿੱਧਾ ਸਿੱਧਾ ਤੁਹਾਡੀ ਜਿਹੜੀ ਹੈਗੀ ਹੈ ਪਰਮਾਨੈਂਟ ਬਦਲੀ ਜਿਹੜੀ ਹੈਗੀ ਹੈ ਉਹ ਰੋਕ ਦਿੱਤੀ ਜਾਊਗੀ, ਠੀਕ ਹੈ ਜੀ। 3 ਸਾਲ ਤਾਂ ਤੁਸੀਂ ਕਿਤੇ ਵੀ ਜਿਹੜਾ ਹੈ ਉਹ ਨਹੀਂ ਉਮੀਦ ਕਰ ਸਕਦੇ ਤੇ ਉਸ ਤੋਂ ਬਾਅਦ ਜਿਹੜੇ ਤੁਹਾਡੇ ਭੱਤੇ ਜਾਂ ਤੁਹਾਡੀ ਸੈਲਰੀ ਮਿਲਣੀ ਆ, ਉਹ ਤੁਹਾਨੂੰ ਨਾ ਦੇ ਬਰਾਬਰ ਹੈ। ਅੱਗੇ ਚੱਲ ਕੇ ਕਰਾਂਗੇ, ਜਦੋਂ ਤੁਹਾਡੇ ਨਾਲ ਸੈਲਰੀ ਦੀ ਆਪਾਂ ਜਿਹੜੀ ਸਕੇਲ ਉਹ ਸ਼ੋਅ ਕਰਾਂਗੇ, ਉੱਥੇ ਤੁਹਾਨੂੰ ਜਾ ਕੇ ਝਟਕਾ ਲੱਗਣ ਜਾ ਰਿਹਾ ਕਿ ਤੁਹਾਡੀ ਜਿਹੜੀ ਸੈਲਰੀ ਹੈ ਉਹ ਨਾ ਮਾਤਰ ਦੇ ਬਰਾਬਰ ਹੈ। Teachers, especially those in border areas, may see improved working conditions and incentives। ਹਾਲਾਂਕਿ ਇਹ ਕਹਿ ਰਹੇ ਵੀ ਉਹਨਾਂ ਦੀ ਕੰਡੀਸ਼ਨ ਨੂੰ ਸੁਧਾਰਿਆ ਜਾਊਗਾ ਤੇ ਉਹਨਾਂ ਦਾ ਜਿਹੜਾ ਸਮੱਸਿਆ ਹੈ ਉਹਨਾਂ ਨੂੰ ਸਮਝਦੇ ਹੋਏ ਇਨਸੈਂਟਿਵ ਵੀ ਦਿੱਤਾ ਜਾਊਗਾ। ਪਰ ਇਨਸੈਂਟਿਵ ਕੀ ਹੈ, ਉਹ ਤੁਹਾਨੂੰ ਦੱਸਦੇ ਹਾਂ। The Punjab government has implemented the seventh pay commissions for the elementary trained teachers। ETT ਜਿਹੜੇ ਨਵੇਂ ਰਿਕਰੂਟਮੈਂਟ ਹੈ, ਉਹਨੂੰ ਸੈਵਨਥ ਪੇ ਦੇ ਅਕੋਰਡਿੰਗ ਹੀ ਜਿਹੜੀ ਉਹ ਸੈਲਰੀ ਦਿੱਤੀ ਜਾਣੀ ਹੈ ਜੀ। The seventh pay commission's pay scales will be applicable for ETT teachers who were promoted from the seventh। ਠੀਕ ਹੈ ਜੀ। ਹਾਲਾਂਕਿ ਇੱਥੇ ਥੋੜ੍ਹਾ ਜਿਹਾ ਮਿਸ ਹੈ, ਸਿਕਸਥ ਪੇ ਤੋਂ ਭਾਵ ਜਿਹੜੇ ਪ੍ਰਮੋਟ ਕੀਤੇ ਗਏ ਸੈਵਨਥ ਦੇ ਵਿੱਚ, ਉਹਨਾਂ ਵਾਸਤੇ ਇੰਪਲੀਮੈਂਟੇਸ਼ਨ ਵੀ ਹੋਊਗਾ। Commissions, sorry, for those who were promoted from sixth to pay Punjab commissions, the sixth Punjab Pay Commissions scales will be applicable। ਹੁਣ ਜਿਹੜੇ ਕੈਂਡੀਡੇਟਸ ਦੇ ਉੱਪਰ ਪਹਿਲਾਂ ਜਿਹੜੇ ਭਰਤੀ ਹੈ, ETT teacher ਦੇ ਵਿੱਚ ਪਹਿਲਾਂ ਭਰਤੀ ਹੈ 2364 ਤੋਂ, 6635 ਤੋਂ, ਜਿਨ੍ਹਾਂ ਨੂੰ 3 ਸਾਲ ਤੋਂ ਪਹਿਲਾਂ ਹੋ ਚੁੱਕੇ, ਉਹਨਾਂ ਦੇ ਉੱਪਰ ਜਿਹੜਾ ਛੇਵਾਂ ਪੇ ਕਮਿਸ਼ਨ ਹੀ ਲਾਗੂ ਹੋਊਗਾ, ਠੀਕ ਹੈ ਜੀ। ਤਾਂ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਉਹਨਾਂ ਦੀ ਸੈਲਰੀ ਵੀ ਜਿਹੜੀ ਬਹੁਤ ਜ਼ਿਆਦਾ ਮਤਲਬ ਬਣਦੀ ਹੈ, ਬਹੁਤ ਫਰਕ ਪੈਂਦਾ ਸੈਵਨਥ ਪੇ ਕਮਿਸ਼ਨ ਦੇ ਮੁਕਾਬਲੇ।
ਤੇ ਪਰ ਜਿਹੜੇ ਹੁਣ ਇਹਨਾਂ ਨੇ ਕੀ ਕੀਤਾ ਹੈ, ਇੱਕ ਪੱਤਰ ਤੁਹਾਨੂੰ ਵੀ ਯਾਦ ਹੋਣਾ ਵੀ 3704 ਕੇਡਰ ਦੇ, 4161 ਦੇ ਤੇ ਜਾਂ 2392 ਦੇ ਜਿਹੜੇ ਕੈਂਡੀਡੇਟਸ ਨੇ, 6635 ਵਾਲੇ ਕੇਡਰਸ ਨੂੰ ਵੀ ਪਤਾ ਹੈ ਕਿ 17/7/22 ਤੋਂ ਜਿਹੜਾ ਇੱਕ ਪੱਤਰ ਜਾਰੀ ਹੋਇਆ ਸੀ, ਉਸ ਤੋਂ ਪਹਿਲਾਂ ਜਿਹੜੇ ਭਰਤੀ ਹੈ ਉਹਨਾਂ ਨੂੰ ਆਪਣੇ ਦੇ ਮੁਕਾਬਲੇ ਬਹੁਤ ਜਿਹੜਾ ਤਨਖਾਹ ਤਕਰੀਬਨ 10,000 ਤੋਂ 12,000 ਦਾ ਜਿਹੜਾ ਫਰਕ ਪੈਂਦਾ ਦਿਖਾਈ ਦਿੰਦਾ। ਇਸ ਦੇ ਪਿੱਛੇ ਵੱਡੀ ਪੱਧਰ ਦੇ ਉੱਪਰ ਜਿਹੜੀ ਯੂਨੀਅਨ ਹੈ, ਖਾਸ ਕਰ 3704 ਯੂਨੀਅਨ, 2392, ਉਹ ਬਹੁਤ ਵੱਡੇ ਪੱਧਰ 'ਤੇ ਆਪਣਾ ਸੰਘਰਸ਼ ਜਾਰੀ ਕਰ ਰੱਖੀ ਹੈ। ਇਸੇ ਕਰਕੇ ਦੋਸਤੋ, ਤੁਹਾਨੂੰ ਵੀ ਅਸੀਂ ਵਾਰ-ਵਾਰ ਇਹੀ ਜਿਹੜਾ ਹੈਗਾ ਸੁਨੇਹਾ ਦਿੰਦੇ ਹੁੰਦੇ ਹਾਂ, ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਯੂਨੀਅਨਾਂ ਦਾ ਸਾਥ ਦਿਓ, ਠੀਕ ਹੈ ਜੀ, ਕਿਉਂਕਿ ਨਵੀਂ ਭਰਤੀ ਹੈ, ਇਸ ਕਰਕੇ ਬਹੁਤ ਘੱਟ ਕੈਂਡੀਡੇਟਸ ਨੇ ਜਿਹੜੇ ਉਹ ਇਹਨਾਂ ਯੂਨੀਅਨ ਦਾ ਸਾਥ ਦਿੰਦੇ ਹੈ। ਤਾਂ ਇਸੇ ਕਰਕੇ ਜਿਹੜਾ ਸਰਕਾਰ ਨੂੰ ਵੀ ਇਹ ਹੈਗਾ ਵੀ ਸ਼ਾਇਦ ਇਹਨਾਂ ਦੇ ਪੱਲੇ ਕੱਖ ਨਹੀਂ, ਜਿਹਦੇ ਕਰਕੇ 2364 ਅਤੇ 5994 ਦੇ ਉੱਪਰ ਜਿਹੜਾ ਪੇ ਸਕੇਲਾਂ ਦੇ ਵਿੱਚ ਸੋਧ ਕਰ ਦਿੱਤੀ ਗਈ ਹੈ, ਪੂਰੀ ਦੀ ਪੂਰੀ ਭਰਤੀ ਜਿਹੜੀ ਉਹ ਸੋਧ ਕੇ ਰੱਖ ਦਿੱਤੀ ਗਈ ਹੈ, ਠੀਕ ਹੈ ਜੀ। ਤਾਂ ਜਿਹੜੇ ਹੈਗੇ ਆ, ਉਸ ਤੋਂ ਬਾਅਦ ਤੁਹਾਨੂੰ ਮੈਂ ਪੇ ਸਕੇਲ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਆਂ। ਆਹ ਜਿਹੜਾ ਤੁਸੀਂ ਦੇਖ ਸਕਦੇ ਹੋ ਜੀ ਪੇ ਸਕੇਲ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ। ਦੇਖੋ ਜੀ, ਸਭ ਤੋਂ ਪਹਿਲਾਂ ਜੇਕਰ CHT ਦੀ ਗੱਲ ਕਰ ਲਈਏ, ਸੈਂਟਰ ਹੈੱਡ ਟੀਚਰ ਦੀ, ਠੀਕ ਹੈ ਜੀ, ਬਠਿੰਡਾ ਦੇ ਵਿੱਚ 41 ਨੇ। ਬਸ ਆਹ ਸਾਰੀਆਂ ਪੋਸਟਾਂ ਦਾ ਵੇਰਵਾ ਤੁਹਾਨੂੰ ਬਕਾਇਦਾ ਦਿੱਤਾ ਹੋਇਆ, ਕਿਹੜੀਆਂ ਕਿਹੜੀਆਂ, ਕਿੰਨੀਆਂ ਕਿੰਨੀਆਂ ਪੋਸਟਾਂ ਨੇ ਜਿਹੜੀਆਂ ਪਰਮਾਨੈਂਟ ਨੇ, ਠੀਕ ਹੈ ਜੀ। ਹੁਣ scale of pay in rupees, ਜਿਹੜੇ ਤਾਂ ਸੈਂਟਰ ਹੈੱਡ ਟੀਚਰ ਨੇ, ਠੀਕ ਹੈ, ਓਬਵੀਅਸਲੀ ਹੈ ਵੀ ਜਿਹੜੇ ਸੈਂਟਰ ਹੈੱਡ ਟੀਚਰ ਨੇ ਉਹ ਪੁਰਾਣੇ ਨੇ, ਠੀਕ ਹੈ ਜੀ, ਤੇ ਉਹਨਾਂ ਦੇ ਉੱਪਰ 38,100 ਤੋਂ ਲੈ ਕੇ 1,20,400 ਤੱਕ ਦਾ ਜਿਹੜਾ ਉਹ ਉਹਨਾਂ ਦੀ ਪੇ ਸਕੇਲ ਜਿਹੜੀ ਉਹ ਬਣਦੀ ਹੈ। ਪਰ ਜਿਹੜੇ ਨਵੇਂ ਆਉਣਗੇ, ਆ ਦੇਖੋ, ਰੂਲ ਦੇ ਅਕੋਰਡਿੰਗ ਸਕੇਲ ਆਫ ਜਿਹੜਾ ਹੈਗਾ members service ruled sorry received on after 17/7/2020, ਭਾਵ ਜਿਹੜੇ 17/7/2020 ਤੋਂ ਬਾਅਦ ਭਰਤੀ ਹੋਣਗੇ, ਠੀਕ ਹੈ ਜੀ, ਸੈਂਟਰ ਹੈੱਡ ਟੀਚਰ, ਉਹਨਾਂ ਦੀ ਜਿਹੜੀ ਸੈਲਰੀ ਹੋਊਗੀ ਉਹ 35,400 ਹੋਊਗੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਨੀਚੇ ਆਉਂਦੇ ਆਪਾਂ ਹੈੱਡ ਟੀਚਰ ਜੀ, HT ਜਿਹਨੂੰ ਕਹਿ ਦਈਏ ਆਪਾਂ, ਠੀਕ ਹੈ ਜੀ, ਜਿਹੜੇ ਮਤਲਬ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਆਉਂਦਾ, ਉਹਨਾਂ ਦੀ 29,700, ਠੀਕ ਹੈ ਜੀ, ਉਸ ਤੋਂ ਬਾਅਦ 94 100 ਤੱਕ ਹੀ ਹੈ। ਪਰ ਜਿਹੜੀ ਹੁਣ 17/7/20 ਤੋਂ ਬਾਅਦ ਜਿਹੜੇ ਜਿਹੜੇ ਕੈਂਡੀਡੇਟਸ ਨੇ, ਉਹਨਾਂ ਦੀ ਜਿਹੜੀ ਸੈਲਰੀ ਬਣ ਰਹੀ ਹੈ ਦੋਸਤੋ, ਉਹ 29,200 ਹੀ ਬਣ ਰਹੀ ਹੈ, ਠੀਕ ਹੈ ਜੀ। ਇਸੇ ਕਰਕੇ ਤੁਹਾਨੂੰ ਕਹਿੰਦੇ ਆ ਵੀ ਜਿਹੜਾ ਤੁਹਾਡੇ ਦੇ ਨਾਲ ਕਾਫੀ ਵੱਡੀ ਜਿਹੜੀ ਮਾਤਰਾ ਦੇ ਵਿੱਚ ਉਹ ਤੁਹਾਡਾ ਪੇ ਸਕੇਲ ਦਾ ਭਾਵ ਸੈਲਰੀ ਦਾ ਫਰਕ ਪੈਣ ਜਾ ਰਿਹਾ। ਤਾਂ ਤੁਸੀਂ ਸੋਚ ਕੇ ਦੇਖੋ, ਤੁਸੀਂ ਬਾਰਡਰ ਏਰੀਆ ਦੇ ਉੱਪਰ ਹੈਗੇ ਹੋ, ਜੇਕਰ ਤੁਸੀਂ ਅਨਮੈਰਿਡ ਹੋ, ਹੈ ਨਾ, ਤਾਂ ਹੋ ਸਕਦਾ ਤੁਹਾਡਾ ਥੋੜ੍ਹਾ ਖਰਚਾ ਘੱਟ ਹੋਵੇ, ਹੈ ਨਾ, ਪਰ ਜਿਹੜੇ ਮੈਰਿਡ ਜਿਹੜੇ ਹੈਗੇ ਕੈਂਡੀਡੇਟਸ ਨੇ, ਉਹਨਾਂ ਦਾ ਪਰਿਵਾਰ ਵੀ ਹੋਊਗਾ ਅਤੇ 29,000 ਦੇ ਵਿੱਚ ਤੁਸੀਂ ਦੋਸਤੋ ਦੇਖ ਲਓ ਕਿੰਨਾ ਕੁ ਤੁਹਾਡਾ ਜਿਹੜਾ ਉਹ ਬਣੂਗਾ। ਜੂਨੀਅਰ ਨੇ ਜਾਂ ਜਿਹਨਾਂ ਨੂੰ ਕਹਿੰਦੇ ਬੇਸਿਕ ਆਪਾਂ ਲਾ ਲਈਏ, ਠੀਕ ਹੈ, ਆਮ ਟੀਚਰ ਨੇ ਜਿਹੜੇ ਟੀਚਰ, ETT teacher ਨੇ, ਉਹਨਾਂ ਦੀ ਵੀ ਇਸੇ ਤਰ੍ਹਾਂ ਹੀ 29,700 ਤੋਂ ਲੈ ਕੇ, ਭਾਵ ਉਹਨਾਂ ਦੀ ਜਿਹੜੀ ਪੂਰੀ ਦੀ ਪੂਰੀ ਸੈਲਰੀ ਬਣੂਗੀ ਉਹ 29,200 ਹੀ ਬਣੂਗੀ ਦੋਸਤੋ, ਠੀਕ ਹੈ। ਇਹ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਤੁਹਾਡੀ ਸੈਲਰੀ ਜਿਹੜੀ ਹੈਗੀ ਉਹ 29,200 ਹੀ ਬਣੂਗੀ। ਤੁਹਾਡੇ ਦੇ ਉੱਪਰ ਜਿਹੜਾ ਹੈਗਾ ਨਵਾਂ ਪੇ ਕਮਿਸ਼ਨ ਜਿਹੜਾ ਉਹ ਲਾਗੂ ਕੀਤਾ ਗਿਆ 17/7/2020 ਤੋਂ ਬਾਅਦ। ਇਸੇ ਪੇ ਸਕੇਲ ਦਾ ਹੀ ਰੌਲਾ ਜਿਹੜਾ 3704 ਮਾਸਟਰ ਕੇਡਰ ਦਾ ਚੱਲ ਰਿਹਾ, ਕਿਉਂਕਿ 7th pay commission ਦੇ ਅਕੋਰਡਿੰਗ ਜਿਹੜੀ ਹੈਗੀ ਹੈ ਉਹਨਾਂ ਦੀ ਸੈਲਰੀ ਹੈ ਬਾਕੀ ਟੀਚਰ ਤੋਂ ਜਿਹੜੇ ਉਸ ਤੋਂ ਪਹਿਲਾਂ ਮਾਸਟਰ ਕੇਡਰ ਭਰਤੀ ਹੋ ਚੁੱਕੀ ਹੈ, ਉਹਨਾਂ ਦੀ ਤਨਖਾਹ ਦੇ 3704 ਕੇਡਰ ਦੀ ਤਨਖਾਹ ਦਾ ਤਕਰੀਬਨ ਤਕਰੀਬਨ 10 ਤੋਂ 12 ਹਜ਼ਾਰ ਰੁਪਏ ਦਾ ਫਰਕ ਪੈਂਦਾ ਦੋਸਤੋ। ਤਾਂ ਇਸੇ ਕਰਕੇ ਜਿਹੜੀ ਹੈਗੀ ਤੁਹਾਡੀ ਵੀ ਜਿਹੜੀ 2364, 6635 ਅਤੇ 5994 ਭਰਤੀਆਂ ਹੋਣੀਆਂ, ਤੁਹਾਡੇ ਦੇ ਉੱਪਰ ਵੀ ਬਹੁਤ ਜਿਹੜਾ ਹੈਗਾ ਤਕਰੀਬਨ ਇੰਨਾ ਫਰਕ ਪੈਣਾ, ਠੀਕ ਹੈ। ਤਕਰੀਬਨ ਤਕਰੀਬਨ 8 ਤੋਂ 10 ਹਜ਼ਾਰ ਦਾ ਫਰਕ ਤੁਹਾਡੇ ਤੇ ਉੱਪਰ ਵੀ ਪੈਣਾ। ਇਸੇ ਕਰਕੇ ਯੂਨੀਅਨਾਂ ਦਾ ਵੱਧ ਤੋਂ ਵੱਧ ਸਾਥ ਦਿਓ। ਬੜਾ ਜਲਦੀ ਹੀ ਜਿਹੜੀ ਹੈਗੀ 2364 ਅਤੇ 5994 ਨੂੰ ਸਟੇਸ਼ਨ ਚੁਆਇਸ ਜਿਹੜੀ ਹੋ ਚੁੱਕੀ ਹੈ, ਭਾਵ ਸਟੇਸ਼ਨ ਅਲਾਟ ਕਰ ਦਿੱਤੇ ਜਾਣਗੇ। ਭਾਵ ਨਵਾਂ ਸੈਸ਼ਨ ਸ਼ੁਰੂ ਹੁੰਦੇ ਹੀ ਤੁਹਾਨੂੰ 2364 ਅਤੇ 5994 ਨੂੰ ਨਵੇਂ ਸਟੇਸ਼ਨ ਮਿਲ ਜਾਣਗੇ, ਤੁਸੀਂ ਆਪਣੇ ਸਟੇਸ਼ਨਾਂ 'ਤੇ ਤਾਇਨਾਤ ਹੋ ਜਾਓਗੇ। ਇਸੇ ਕਰਕੇ ਹਜੇ ਵੀ ਟਾਈਮ ਹੈ, ਯੂਨੀਅਨ ਦਾ ਸਾਥ ਦਿਓ। ਆਪ ਨਹੀਂ, ਆਪਣੇ ਭੈਣ ਭਰਾ, ਮਾਤਾ ਪਿਤਾ, ਕਿਸੇ ਨੂੰ ਵੀ ਯੂਨੀਅਨ ਜਿਹੜਾ ਧਰਨੇ ਮੁਜ਼ਾਹਰਿਆਂ ਦੇ ਉੱਪਰ ਭੇਜਿਆ ਕਰੋ, ਕਿਉਂਕਿ ਇੱਕ ਯੂਨੀਅਨ ਹੀ ਹੈ ਜਿਹੜਾ ਤੁਹਾਡੇ ਹੱਕਾਂ ਤੋਂ ਜਿਹੜਾ ਹੈਗਾ ਤੁਹਾਨੂੰ ਸੁਰੱਖਿਅਤ ਰੱਖ ਸਕਦੀ ਹੈ। ਤੁਹਾਡੇ ਹੱਕ ਨੇ ਉਹ ਮਾਰੇ ਜਾਣਗੇ ਤੁਹਾਡੇ, ਠੀਕ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਕੈਂਡੀਡੇਟਸ ਨੇ ਉਹਨਾਂ ਦਾ ਜਿਹੜਾ ਹੈਗਾ ਉਹ ਸਾਥ ਦਿਓ ਯੂਨੀਅਨ ਵਾਲੇ। ਸੋ ਬਾਕੀ ਕੀ ਨਵੀਂ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ 2364, 5994, 6635 ਕੈਂਡੀਡੇਟਸ ਨੂੰ ਜ਼ਰੂਰ ਸਾਂਝਾ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।